ਇਹਨਾਂ ਤਸਵੀਰਾਂ ਨੂੰ ਧਿਆਨ ਨਾਲ ਦੇਖੋ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਇਹ ਪੱਥਰ ਪਾਣੀ ਉੱਤੇ ਤੈਰ ਰਹੇ ਹੋਣ, ਪਰ ਅਸਲ 'ਚ ਇਹ ਇੱਕ ਜੰਮ ਚੁੱਕੀ ਝੀਲ ਜਿਸ ਦੇ ਉੱਪਰ ਅਜਿਹੇ ਪੱਥਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਇਹ ਕੋਈ ਕੰਪਿਊਟਰ ਨਾਲ ਬਣਾਈ ਤਸਵੀਰ ਜਾਂ ਇਫੈਕਟ ਨਹੀਂ ਆ, ਬਲਕਿ ਕੁਦਰਤ ਦੁਆਰਾ ਬਣਾਇਆ ਕਮਾਲ ਦਾ ਨਜ਼ਾਰਾ ਤੇ ਇਹ ਇੱਕ ਬਹੁਤ ਹੀ ਰੇਅਰ ਫਿਨੋਮੀਨਨ ਆ। ਕੁਦਰਤ ਵਿੱਚ ਸਾਨੂੰ ਅਜਿਹੀਆਂ ਚੀਜ਼ਾਂ ਅਕਸਰ ਹੀ ਦੇਖਣ ਨੂੰ ਮਿਲ ਜਾਂਦੀਆਂ ਨੇ ਜਿਹੜੀਆਂ ਬਹੁਤ ਹੀ ਅਜੀਬੋ-ਗਰੀਬ ਤੇ ਦੁਰਲੱਭ ਹੁੰਦੀਆਂ ਨੇ ਤੇ ਕਈ ਵਾਰ ਇਹ ਸਾਇੰਸ ਦੀ ਸਮਝ ਤੋਂ ਵੀ ਪਰੇ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਇਹਨਾਂ ਪੱਥਰਾਂ ਦੇ ਰਹੱਸ ਨੇ ਕਈ ਸਾਲਾਂ ਤੱਕ ਵਿਗਿਆਨੀਆਂ ਨੂੰ ਚੱਕਰਾਂ 'ਚ ਪਾਈ ਰੱਖਿਆ ਕਿ ਆਖਰਕਾਰ ਇਹ ਪੱਥਰ ਪਾਣੀ ਦੇ ਉੱਪਰ ਆ ਕੇ ਜੰਮ ਕਿਸ ਤਰੀਕੇ ਨਾਲ ਜਾਂਦੇ ਨੇ, ਤੇ ਉਹ ਵੀ ਝੀਲ ਦੀ ਸਤ੍ਹਾ ਤੋਂ 2-4 ਇੰਚ ਉੱਪਰ ਬਰਫ਼ ਦੀ ਇੱਕ ਪਤਲੀ ਜਿਹੀ ਨੋਕ ਤੇ। ਜੇ ਇਹਨਾਂ ਨੂੰ ਦੂਰੋਂ ਦੇਖੋ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਇਹ ਪੱਥਰ ਹਵਾ ਵਿੱਚ ਤੈਰ ਰਹੇ ਹੋਣ। ਪਰ ਕਈ ਸਾਲਾਂ ਦੀ ਖੋਜ ਤੋਂ ਬਾਅਦ ਵਿਗਿਆਨੀਆਂ ਨੇ ਇਸ ਰਹੱਸਮਈ ਘਟਨਾ ਤੋਂ ਪਰਦਾ ਚੁੱਕਿਆ ਕਿ ਆਖਰਕਾਰ ਇਹ ਪੱਥਰ ਝੀਲ ਉੱਪਰ ਇਸ ਤਰੀਕੇ ਕਿਵੇਂ ਆ ਜਾਂਦੇ ਨੇ, ਤੇ ਨਾਲ ਹੀ ਇਸ ਘਟਨਾ ਨੂੰ ਲੈਬ ਅੰਦਰ ਕ੍ਰੀਏਟ ਵੀ ਕੀਤਾ ਗਿਆ। ਇਹ ਨਜ਼ਾਰਾ ਸਾਈਬੇਰੀਆ ਵਿੱਚ ਮੌਜੂਦ ਦੁਨੀਆ ਦੀ ਸਭ ਤੋਂ ਵੱਡੀ ਤੇ ਪੁਰਾਣੀ ਝੀਲ ਵਿੱਚ ਦੇਖਣ ਨੂੰ ਮਿਲਦਾ। ਇਸ ਦਾ ਨਾਮ ਹੈ ਲੇਕ ਬਾਇਕਾਲ। ਇਹ ਤਾਂ ਅਸੀਂ ਵੀ ਜਾਣਦੇ ਹਾਂ ਵੀ ਪੱਥਰ ਦਾ ਵਜ਼ਨ ਪਾਣੀ ਨਾਲੋਂ ਜ਼ਿਆਦਾ ਹੁੰਦਾ ਤੇ ਉਹ ਉਸ ਅੰਦਰ ਡੁੱਬ ਜਾਂਦੇ ਨੇ। ਇਹਨਾਂ ਪੱਥਰਾਂ ਨੂੰ ਜੈਨਸਟੋਨਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਸ਼ੁਰੂਆਤ ਵਿੱਚ ਵਿਗਿਆਨੀ ਇਸ ਪੂਰੀ ਘਟਨਾ ਨੂੰ ਸਮਝਣ ਦੇ ਵਿੱਚ ਲਗਭਗ ਅਸਮਰੱਥ ਹੀ ਸੀ, ਪਰ ਬਾਅਦ ਦੇ ਵਿੱਚ ਸਾਇੰਟਿਸਟਾਂ ਨੇ ਇੱਕ ਲੈਬ ਦੇ ਵਿੱਚ 30 ਮਿਲੀਮੀਟਰ ਚੌੜੇ ਧਾਤੂ ਦੇ ਇੱਕ ਟੁਕੜੇ ਨੂੰ ਇੱਕ ਫਰੀਜ਼ਰ ਡਾਇਰ ਵਿੱਚ ਰੱਖਿਆ। ਉਸ ਅੰਦਰੋਂ ਹਵਾ ਪੂਰੀ ਤਰ੍ਹਾਂ ਨਾਲ ਕੱਢ ਦਿੱਤੀ ਗਈ ਤੇ ਹਿਊਮਿਡਿਟੀ ਵੀ ਜ਼ੀਰੋ ਕਰ ਦਿੱਤੀ ਗਈ ਸੀ, ਜਿਸ ਕਾਰਨ ਇਸ ਅੰਦਰ ਆਈਸ ਸਬਲੀਮੇਸ਼ਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਇਹ ਸਬਲੀਮੇਸ਼ਨ ਦੀ ਪ੍ਰਕਿਰਿਆ ਨੂੰ ਵੀ ਸਮਝਣਾ ਜ਼ਰੂਰੀ ਹੈ। ਇਸ ਵਿੱਚ ਬਰਫ਼ ਨੀਚੇ ਤੋਂ ਉੱਪਰ ਵੱਲ ਜੰਮਣਾ ਸ਼ੁਰੂ ਹੁੰਦੀ ਹੈ, ਜਿਸ ਵਜ੍ਹਾ ਕਾਰਨ ਉਸ ਬਰਫ਼ ਦੇ ਹੀ ਨਾਲ ਚੀਜ਼ ਉੱਪਰ ਸਤ੍ਹਾ ਤੱਕ ਆ ਪਹੁੰਚਦੀ ਹੈ। ਬਿਲਕੁਲ ਇਸੇ ਹੀ ਤਰ੍ਹਾਂ ਇਸ ਧਾਤੂ ਦੇ ਟੁਕੜੇ ਨਾਲ ਵੀ ਹੋਇਆ। ਇਸ ਤੋਂ ਬਾਅਦ ਇਸ ਧਾਤੂ ਦੇ ਟੁਕੜੇ ਦੇ ਨੀਚੇ ਵਾਲੀ ਬਰਫ਼ ਪਿਘਲਣ ਲੱਗੀ, ਪਰ ਉਸ ਦੇ ਬਿਲਕੁਲ ਨੀਚੇ ਦੀ ਬਰਫ਼ ਉਵੇਂ ਹੀ ਰਹੀ, ਜਿਸ ਤੋਂ ਵਿਗਿਆਨੀਆਂ ਨੇ ਇੱਕ ਪਰਿਣਾਮ ਕੱਢਿਆ ਵੀ ਸਰਦੀਆਂ ਦੇ ਵਿੱਚ ਅਸਮਾਨ ਵਿੱਚ ਮੌਜੂਦ ਬੱਦਲ ਸੂਰਜ ਦੀ ਰੋਸ਼ਨੀ ਨੂੰ ਤਿੱਤਰ-ਬਿੱਤਰ ਕਰ ਦਿੰਦੇ ਨੇ ਜਾਂ ਖਿਲਾਰ ਦਿੰਦੇ ਨੇ ਜਾਂ ਪਰਿਵਰਤਨ ਕਰ ਦਿੰਦੇ ਨੇ, ਤੇ ਨਾਲ ਹੀ ਹਵਾ ਤੇ ਗਰਮੀ ਘੱਟ ਹੋਣ ਦੀ ਵਜ੍ਹਾ ਕਰਕੇ ਹਿਊਮਿਡਿਟੀ ਵੀ ਘਟ ਜਾਂਦੀ ਹੈ। ਜੈਨਸਟੋਨ ਦੇ ਥੱਲੇ ਦੀ ਬਰਫ਼ ਹੌਲੀ-ਹੌਲੀ ਖੁਰਨ ਲੱਗਦੀ ਹੈ, ਪਰ ਬਿਲਕੁਲ ਨੀਚੇ ਦੀ ਬਰਫ਼ ਨਹੀਂ ਖੁਰਦੀ। ਇਸੇ ਲਈ ਇਹ ਪੱਥਰ ਸਾਨੂੰ ਇੱਕ ਛਤਰੀ ਦੀ ਤਰ੍ਹਾਂ ਬਰਫ਼ ਦੀ ਨੋਕ ਉੱਤੇ ਟਿਕਿਆ ਹੋਇਆ ਦਿਖਾਈ ਦਿੰਦਾ ਹੈ। ਸਾਈਬੀਰੀਆ ਦੀ ਇੱਕ ਨੇਚਰ ਫੋਟੋਗ੍ਰਾਫਰ ਹੈ ਜਿਹਦਾ ਨਾਮ ਹੈ ਐਲਗਾ ਜੈਮਾ। ਉਸ ਨੇ ਹਾਲ ਹੀ ਦੇ ਵਿੱਚ ਜੈਮਸਟੋਨ ਦੀਆਂ ਤਸਵੀਰਾਂ ਖਿੱਚੀਆਂ ਸੀ, ਜਿਸ ਨੂੰ ਉਸ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਵੀ ਸ਼ੇਅਰ ਕੀਤਾ ਸੀ। ਇਸ ਫੋਟੋ ਲਈ ਉਸ ਨੂੰ ਬੈਸਟ ਆਫ ਰਸ਼ੀਆ ਫੋਟੋ ਪ੍ਰਤੀਯੋਗਿਤਾ ਵਿੱਚ ਬੈਸਟ ਫੋਟੋ ਦਾ ਪੁਰਸਕਾਰ ਵੀ ਮਿਲਿਆ। ਓਲਗਾ ਦਾ ਕਹਿਣਾ ਕਿ ਇਹ ਤਸਵੀਰਾਂ ਜਿਸ ਵਿੱਚ ਇੱਕ ਭਾਰੀ ਪੱਥਰ ਬਰਫ਼ ਦੀ ਪਤਲੀ ਨੋਕ ਉੱਤੇ ਟਿਕਿਆ ਹੋਇਆ, ਉਹ ਪ੍ਰਕਿਰਤੀ ਦੇ ਸੰਤੁਲਨ ਨੂੰ ਪੇਸ਼ ਕਰਦਾ। ਇਸੇ ਤਰ੍ਹਾਂ ਹੀ ਧਰਤੀ ਦੇ ਉੱਪਰ ਕੁਦਰਤ ਦੇ ਅਜਿਹੇ ਅਜੂਬੇ ਦੇਖਣ ਨੂੰ ਮਿਲਦੇ ਨੇ ਜੋ ਸਾਨੂੰ ਇੱਕ ਵਾਰ ਸੰਨ ਕਰ ਸਕਦੇ ਨੇ। ਇਹ ਤਾਂ ਸਿਰਫ ਧਰਤੀ ਦੀ ਗੱਲ ਆ, ਪਰ ਜੇ ਆਸਮਾਨ ਦੀ ਗੱਲ ਕਰੀਏ ਤਾਂ ਨਾ ਜਾਣੇ ਕਿਹੋ ਜਿਹੀਆਂ ਚੀਜ਼ਾਂ ਇਨਸਾਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ। ਸਾਇੰਟਿਸਟਾਂ ਦਾ ਮੰਨਣਾ ਕਿ ਯੂਨੀਵਰਸ ਅੰਦਰ ਅਜਿਹੇ ਹੀਰਿਆਂ ਦੇ ਬਣੇ ਹੋਏ ਪਲੈਨਟ ਜਾਂ ਡੋਨਟ ਸ਼ੇਪ ਦੇ ਪਲੈਨਟ ਵੀ ਦੇਖਣ ਨੂੰ ਮਿਲ ਸਕਦੇ ਨੇ, ਤਾਂ ਜਾਂ ਫਿਰ ਅਜਿਹੇ ਵੀ ਜਿੱਥੇ ਹੀਰਿਆਂ ਦਾ ਮੀਂਹ ਪੈਂਦਾ ਹੈ। ਕੁਦਰਤ ਇਨਸਾਨਾਂ ਦੀ ਸਮਝ ਤੋਂ ਬਹੁਤ ਜ਼ਿਆਦਾ ਅਨੋਖੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਨੌਲੇਜ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।